ਅਸੀਂ ਕਿਸਾਨ ਭਰਾਵਾਂ ਨੂੰ ਰਾਖੀ ਦੇ ਰਹੇ ਹਾਂ। ਮੈਂ ਉਸ ਸੰਬੰਧ 'ਚ ਸਭ ਤੋਂ ਪਹਿਲੀ ਗੱਲ ਮੇਰੇ ਕਿਸਾਨ ਵੀਰਾਂ ਨੂੰ ਮੈਂ ਦੱਸਦਾ ਰਹਿਣਾ, ਅੱਜ ਫਿਰ ਦੁਬਾਰਾ ਰਿਪੀਟ ਕਰੂੰਗਾ ਕਿ ਸਾਡੀ factory ਦਾ ਨਾਂ ਓਮ ਸੰਸ ਹੈ ਔਰ ਇਹ ਇਹਦੀ ਲੋਕੇਸ਼ਨ ਵੀ ਕਈ ਵਾਰੀ ਕਿਸਾਨ ਵੀਰ ਭੁੱਲ ਜਾਂਦੇ ਆ। ਸੰਗਤ ਕਲਾਂ ਨੂੰ ਜਿਹੜੀ ਮਸ਼ਾਣੇ ਬੱਸ ਅੱਡੇ ਤੋਂ ਸੜਕ ਜਾਂਦੀ ਹੈ, ਉਹਦੇ ਤੋਂ ਉਹਦੇ ਤੇ ਹੈ ਸਾਡੀ ਇਹ factory. ਇਹਦਾ ਨਾਂ ਓਮ ਸੰਸ ਹੈ। ਸਾਡੇ factory ਦੇ ਵਿੱਚ ਜਿਹੜੀ ਸੁਆਹ ਹੈ, ਇਹ ਹਸਕ ਤੋਂ ਬਾਲਣ ਤੋਂ ਮਗਰੋਂ ਬਣਦੀ ਹੈ। ਇਹ ਦਾਣੇਦਾਰ ਸੁਆਹ ਹੁੰਦੀ ਹੈ। ਇਸ ਸੁਆਹ ਨੂੰ ਹੀ ਝੋਨੇ ਦੀ ਪਨੀਰੀ 'ਚ ਵਰਤਣਾ। ਅੱਗੇ ਮੈਂ ਕਿਸਾਨ ਵੀਰਾਂ ਨੂੰ ਇਹ ਬੇਨਤੀ ਕਰੂੰਗਾ ਕਿ ਸਾਰੇ ਕਿਸਾਨ ਵੀਰ ਆਪਣਾ ਟਰੈਕਟਰ ਟਰਾਲੀ ਤੇ ਪੱਲੀ ਲੈ ਕੇ ਆਉਣ ਤੇ ਵੱਧ ਤੋਂ ਵੱਧ ਇਸ ਆਪਣੀ ਪਨੀਰੀ ਨੂੰ, ਜਿਹਨੂੰ ਹੁਣ ਉਹ ਝੋਨੇ ਦੀ ਪਨੀਰੀ ਲਾ ਰਹੇ ਆ, ਉਹਦੇ 'ਚ ਫਾਇਦਾ ਉਠਾਉਣ, ਕਿਉਂਕਿ ਇਸ ਖਾ ਰਾਖੀ ਨੂੰ ਪਾਉਣ ਨਾਲ ਇੱਕ ਤਾਂ ਪਨੀਰੀ ਉਪਜਾਊ ਹੁੰਦੀ ਹੈ, ਬੂਟਾ ਹੈਲਦੀ ਹੁੰਦਾ ਹੈ। ਦੂਜਾ, ਜਦੋਂ ਤੁਸੀਂ ਵੀ ਜ਼ਮੀਨ ਤੇ ਛਿੜਕਾਅ ਕਰ ਦਿੰਦੇ ਹੋ, ਉਹਦੇ ਉੱਪਰ ਉਹਦੇ ਉੱਪਰ ਸੁਆਹ ਭੁੱਕਣ ਨਾਲ ਬੀਜ ਦਾ ਨੁਕਸਾਨ ਨਹੀਂ ਹੁੰਦਾ। ਨਹੀਂ ਤਾਂ ਤੋਤੇ ਵੀ ਕਈ ਵਾਰੀ ਬੀਜ ਝੋਨੇ ਦਾ ਚੱਕ ਕੇ ਲੈ ਜਾਂਦੇ ਆ, ਚੁੱਕ ਕੇ ਲੈ ਜਾਂਦੇ ਆ। ਦੂਜਾ ਫਾਇਦਾ ਇਹ ਹੁੰਦਾ ਕਿ ਇਹ ਪਨੀਰੀ ਦੇ ਵਿੱਚ ਇੱਕ ਉਪਜਾਊ ਤੱਤ ਹੈ ਇਸ ਰਾਖੀ ਦੇ ਵਿੱਚ, ਤਾਂ ਪਨੀਰੀ ਹੈਲਦੀ ਹੁੰਦੀ ਹੈ। ਜਦੋਂ ਪਨੀਰੀ ਪੂਰੀ ਤਿਆਰ ਹੋ ਜਾਂਦੀ ਹੈ ਤਾਂ ਪੱਟ ਕੇ ਅਸੀਂ ਉਹਨੂੰ ਟਰਾਂਸਫਰ ਕਰਨਾ ਹੁੰਦਾ ਖੇਤਾਂ ਦੇ ਵਿੱਚ, ਤਾਂ ਪਨੀਰੀ ਪੱਟਣਾ ਇੱਕ ਆਪਣੇ ਆਪ 'ਚ ਬਹੁਤ ਔਖਾ ਔਰ ਮੁਸ਼ਕਲ ਕੰਮ ਹੈ। ਪਰ ਇਹ ਪਨੀਰੀ ਸੁਆਹ ਦੇ ਵਿੱਚ ਜਦੋਂ ਤੁਸੀਂ ਬੀਜੋਗੇ, ਇਹ ਬਿਲਕੁਲ ਬੱਚਿਆਂ ਦੀ ਖੇਡ ਬਣ ਜਾਂਦੀ ਹੈ। ਬੜਾ ਆਸਾਨੀ ਨਾਲ ਇੱਕ ਵੀ ਬੂਟਾ ਨਹੀਂ ਟੁੱਟਦਾ ਔਰ ਉਹ ਪਨੀਰੀ ਬਹੁਤ ਸ਼ਾਨਦਾਰ ਹੁੰਦੀ ਹੈ। ਇਸ ਕਰਕੇ ਮੈਂ ਜ਼ਿਮੀਂਦਾਰ ਭਰਾਵਾਂ ਨੂੰ ਇਹ ਬੇਨਤੀ ਕਰੂੰਗਾ ਕਿ ਅਸੀਂ ਤੁਹਾਡੀ ਸੇਵਾ ਦੇ ਵਿੱਚ ਬਿਲਕੁਲ ਰਾਖੀ ਮੁਫਤ ਦੇ ਰਹੇ ਹਾਂ ਔਰ ਸਵੇਰੇ ਛੇ ਵਜੇ ਤੋਂ ਲੈ ਕੇ ਸ਼ਾਮ ਦੇ ਅੱਠ ਵਜੇ ਤੱਕ ਇੱਥੇ ਹਾਜ਼ਰ ਹੁੰਨੇ ਆ। ਉਹ ਆਪਣਾ ਟਰੈਕਟਰ ਟਰਾਲੀ ਲੈ ਕੇ ਆਉਣ, ਚਾਹ ਪਾਣੀ ਦਾ ਲੰਗਰ ਸਾਡੇ ਕੋਲੇ ਹਾਜ਼ਰ ਹੁੰਦਾ ਔਰ ਆਰਾਮ ਨਾਲ ਆਪਦਾ ਇੱਥੇ ਆਉਣ ਔਰ ਆਪਣੀ ਟਰੱਕ ਟਰਾਲੀ ਨੰਬਰਵਾਰ ਭਰਾ ਕੇ ਔਰ ਉਸ ਨੂੰ ਪੱਲੀ ਜੋ ਨਾਲ ਲੈ ਕੇ ਆਏ ਉਹਦੇ ਨਾਲ ਢੱਕ ਕੇ ਆਪਣੀ ਰਾਖੀ ਆਪਣੇ ਪਿੰਡ ਲੈ ਕੇ ਜਾਣ। ਸਰ, ਇਹ ਬਿਲਕੁਲ ਫ੍ਰੀ ਹੈ। ਮੈਂ ਕਿਸਾਨ ਵੀਰਾਂ ਨੂੰ ਬਾਰ-ਬਾਰ ਕਹਿੰਦਾ ਕਿ ਅਸੀਂ ਕੋਈ ਇਹਦੀ ਕੀਮਤ ਵਸੂਲਦੇ ਨਹੀਂ, ਇਹ ਫ੍ਰੀ ਆਫ ਕਾਸਟ ਹੈ, ਇਹ ਫ੍ਰੀ ਹੈ ਕਿਸਾਨਾਂ ਵੀਰਾਂ ਲਈ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ।